ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਬਾਈ ਤੁਹਾਡੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆ।
ਹੂੰ
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
ਨੇੜੇ ਪਿੰਡ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਪਚਾਨਵੇਂ ਜ਼ੀਰੋ ਉੱਨੀ ਛੱਬੀ ਅੱਠ ਬਹੱਤਰ ਬਈ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਬਾਕੀ ਕਦੋਂ ਵੀ ਬਈ ਕਿਸੇ ਨੇ ਪਸ਼ੂ ਲੈਣਾ ਹੈਗਾ, ਉਹਦੀ ਨਿਰਖ ਪਰਖ ਕਰਕੇ ਲੈਵੇ।
ਠੀਕ ਹੈ, ਠੀਕ ਹੈ ਜੀ,
ਆਪਣੀ ਗਲੀ ਘਰ ਘਰ ਦੀ ਗਾਰੰਟੀ ਹੈਗੀ, ਕਦੋਂ ਗੇਟੋਂ ਬਾਹਰ ਹੋਈ ਅਗਲੇ ਦੀ ਆਪਣੀ ਨਹੀਂ ਗੀ।
ਠੀਕ ਆ, ਓਕੇ ਬਾਈ।
ਹਾਂ ਬਈ।
ਤੇ ਬਾਈ ਕਿਹੜਾ ਸੂਆ ਸੂਈ ਹੈ ਬੈੜ, ਕਦੋਂ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਈ। ਇਹ ਵੀ ਮੰਨ ਕੇ ਚੱਲ ਤੜਕੇ ਸੂਈ ਹੈਗੀ, ਆਪਣੇ ਕੋਲ ਸੁਬਾਹ ਆਈ ਹੈਗੀ।
ਠੀਕ ਆ,
ਹਾਂ, ਮੰਨ ਕੇ ਘੰਟਾ ਕੋਈ ਆਪਣੇ ਕੋਲ ਇਹਨੂੰ।
ਠੀਕ ਆ।
ਬਾਕੀ ਹੋਰ ਗੱਲਾਂ, ਸੀਲ ਠੰਡੀ ਬਹੁਤ ਆ ਬਈ ਬੈੜ। ਲੈ,
ਲੈ ਬਾਈ ਕਿਆ ਬਾਤ ਆ, ਸੀਲ ਬਹੁਤ ਆ ਹਨਾ,
ਬਾਕੀ ਸੀਲ ਬਹੁਤ ਆ, ਬਾਕੀ ਨਸਲ ਬਹੁਤ ਚੰਗੀ ਆ ਬਈ।
ਨਸਲ ਬਹੁਤ ਚੰਗੀ ਆ, ਤੋਹਫਾ ਵੀਰੇ ਗਰਮੀਆਂ ਦਾ ਹਨਾ।
ਇੱਕ ਤਰ੍ਹਾਂ ਦਾ ਬਈ ਦੁੱਧ ਬਾਹਲਾ ਨਹੀਂ ਉਹਦਾ, ਕਹਿੰਦੇ ਤੇਈ ਚੌਵੀ ਕਿਲੋ ਪਹਿਲੇ ਸੂਏ ਚ ਹੋਇਆ ਵਾਗਾ, ਪੱਚੀ ਛੱਬੀ ਕਿਲੋ ਪਾ ਦੂ।
ਹੂੰ ਹੂੰ ਠੀਕ ਆ।
ਆਪਾਂ ਨਹੀਂ ਕਹਿੰਦੇ ਕਿੰਨਾ ਦਾ ਆਦਾ, ਬਾਕੀ ਦੇਖ ਲੈ। ਬਾਕੀ ਥਣ ਥੁਣ ਦੀ, ਲੇਵੇ ਦੀ ਬਹੁਤ ਨਜਾਇਜ਼ ਚੰਗੀ ਆ।
ਹੂੰ ਨਜਾਇਜ਼ ਚੰਗੀ ਆ ਬਾਈ।
ਬਾਕੀ ਕੱਦ ਵਜਣ ਵਾਲੀ ਆ, ਕੋਈ ਛੋਟੀ ਜਿਹੀ ਨਹੀਂ ਗੀ।
ਲੇਵਾ ਇਧਰੋਂ ਦੇਖਿਓ, ਲੇਵਾ ਲੈ ਕਮਾਲ ਦਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੱਝ ਨਾਲ ਦਾ ਥਣ ਪਿਆ ਬਈ।
ਲੈ ਦੇਖ ਲਾ, ਚਵਾਈ ਦਾ ਤੂੰ ਦੇਖੀ ਵੀ ਬਾਹਲੀ ਨਜਾਇਜ਼ ਚੰਗੀ ਹੈਗੀ,
ਚਵਾਈ ਕਿਵੇਂ ਆ ਭਰਾਵਾ? ਹੂੰ ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ, ਇਹ ਕੀ ਕੱਲੀ ਕੱਲੀ ਨਾੜਾਂ ਇਹ ਚਮਕਦੀ ਆ ਲੇਵੇ ਦੇ ਵਿੱਚ।
ਫੁੱਲ ਆ ਬਈ। ਹੈ ਤੂੰ ਪਰਲੇ ਪਾਸੇ ਦੇਖੀ ਵੀ ਇਦੂ ਵੀ ਬਾਹਲੀਆਂ ਨਾੜਾਂ ਲੇਵੇ ਦੇ।
ਠੀਕ ਆ, ਪਿੱਛੇ ਲੈ ਪਛਾਂ ਤੋਂ ਲੇਵਾ ਦੇਖੋ, ਲੈ ਪੂਰਾ ਡਿਜ਼ਾਈਨ ਪਿਆ।
ਮਗਰ ਮੂਹਰ ਦਾ ਲੇਵਾ ਹੈਗਾ, ਐ ਨਹੀਂ ਕੋਈ ਮਗਰ ਆ ਕੱਲਾ ਮੂਹਰੇ ਹੈਗਾ। ਦੇਖ ਦੇਖ ਹੈ ਢਿੱਲਾ ਪੰਗਾ ਤੂੰ ਹੱਥ। ਹਾਂ ਬਈ, ਦੇਖ
ਹੂੰ ਕਿਆ ਬਾਤ ਆ ਬਾਈ। ਤੇ ਲੈ ਇਧਰੋਂ ਲੇਵਾ ਚੈੱਕ ਕਰ ਲਓ ਬਾਈ ਦੀ, ਲੈ ਨਾੜਾਂ, ਸਹੀ ਗੱਲ ਆ, ਕੱਲੀ ਕੱਲੀ ਨਾ।
ਇਧਰੋਂ ਦਿਖਾ ਦੇ। ਕਹਿਣਾ ਕੁਛ ਨਹੀਂ ਬਈ, ਕਿ ਮਰਜੀ ਬੈਠਾ ਰਹਿ ਥੱਲੇ।
ਹੂੰ ਸੀਲ ਬਹੁਤ ਆ ਹਨਾ,
ਲੈ, ਬਹੁਤ ਨਜਾਇਜ਼। ਆਹ ਦੇਖ ਲੈ ਨਾੜਾਂ ਨੂੜਾਂ ਕਿੰਨੀਆਂ ਚੰਗੀਆਂ ਹੈਗੀਆਂ।
ਕਿਆ ਬਾਤ ਆ ਬਾਈ। ਕਿੰਨਾ ਦੁੱਧ ਦੀ ਦੂ ਐਸਟੀਮੇਟ ਆ ਯਾਰ?
ਦੁੱਧ ਵੀ ਪੱਚੀ ਛੱਬੀ ਕਿਲੋ, ਕੋਈ ਬਾਹਲਾ ਨਹੀਂ ਗਾ ਬੈੜ ਨੂੰ।
ਹੂੰ
ਬਾਕੀ ਕੋਈ ਛੋਟੀ ਨਾ ਮੰਨ ਕੇ ਆਏ ਬੰਦਾ।
ਠੀਕ ਆ।
ਕੱਦ ਦੇਖ ਬਾਕੀ ਬੈੜ ਦਾ ਤੂੰ ਦੇਖ ਲਾ, ਬਹੁਤ ਨਜਾਇਜ਼ ਕੱਦ ਆ ਬੈੜ ਦਾ।
ਕੱਦ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਦ ਚੰਗਾ ਗਾ, ਬਰੀਡ ਫੁੱਲ ਆ। ਕਿਆ ਬਾਤ ਆ ਬਾਈ।
ਕੋਈ ਕਿਸੇ ਪਾਸੋਂ ਲਿੱਸੀ ਲਾਵੀਂ ਨਹੀਂ, ਪੂਰੀ ਫੁੱਲ ਵਜਣ ਚ ਹੈਗੀ। ਬਾਕੀ ਇਹ ਬਰੀਡ ਦਾ ਵੀ ਸੀਲ ਠੰਡੀ ਹੋਵੇ ਤੇ ਇਹਦੇ ਵਰਗੀ ਕੋਈ ਰੀਸ ਨਹੀਂ ਗੀ।
ਹੂੰ ਹੂੰ ਬੱਚਾ ਕੀ ਦੇਤਾ ਜੀ ਨੇ?
ਹਾਂ, ਬੱਚੀ ਆ ਮਗਰ ਬਈ ਇਹਦੇ, ਬੱਚੀ ਜਮਾ ਪਿਓਰ ਜਰਸੀ ਹੈਗੀ, ਬਲੈਕ ਬਈ।
ਵੱਛੀ ਬੜੀ ਚੰਗੀ ਹੈ ਨਾ, ਕਿਆ ਬਾਤ ਆ। ਬੱਚਾ ਵੱਛੀ ਨੂੰ ਜਨਮ ਦਿੱਤਾ, ਦੋ ਨਗ ਮਿਲਨੇ ਆ, ਵੱਛੀ ਵੀ ਇੱਕ ਨੰਬਰ ਆ, ਕੁਆਲਿਟੀ ਵਾਲੀ ਆ। ਲੈ ਕਿਆ ਬਾਤ ਆ ਬਾਈ।
ਦੇ ਬੱਚੀ ਜਮਾ ਨਾੜੂਆ ਦੇਖ ਲੈ, ਜਮਾ ਅੱਲਾ ਹੀ ਪਿਆ। ਲੈ,
ਹੂੰ ਸਹੀ ਗੱਲ ਆ, ਫੇਸ ਫੂਸ ਪੂਰਾ ਚੰਗਾ ਹਨਾ।
ਬਹੁਤ ਨਜਾਇਜ਼ ਚੰਗਾ।
ਖੋਲ ਦੇ ਬਾਈ, ਤੋਰ ਦੇ।
ਫੁੱਲ ਬਰੀਡ ਆ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਣੀ, ਫੈਂਟ ਫੂੰਡ ਫੁੱਲ ਆਊਗੀ। ਬਰੀਡ ਇੱਕ ਨੰਬਰ ਆ ਬਾਈ, ਤੋਰਾ ਚੈੱਕ ਕਰ, ਲੰਮੀ ਫੁੱਲ ਆ ਹਨਾ।
ਹਾਂ, ਬਾਕੀ ਲੰਬੀ ਲੰਬੀ ਦਿਖਾ ਦੇ ਕਿੰਨੀ ਹੈਗੀ, ਕੋਈ ਛੋਟੀ ਨਾ ਮੰਨ ਕੇ ਆਏ ਬੰਦਾ।
ਹੂੰ,
ਪੂਰੀ ਕੱਦ ਦੇਖ ਲੈ, ਲੇਵਾ ਫਸ ਫਸ ਤੁਰਦੀ ਐ। ਇਹ ਹੱਥ ਨੂੰ ਦੇਖੀ ਵੈੜ ਨੇ ਬਣ ਕੇ ਕਿੱਥੇ ਖੜਨਾ ਹੈਗਾ।
ਠੀਕ ਹੈ ਜੀ। ਹੂੰ, ਕਿਆ ਬਾਤ ਆ।
ਹੁਣ ਕੁਛ ਉਹਨਾਂ ਦੀ ਚੂਈ ਵੀ ਸੀ, ਆਪਾਂ ਹੀ ਮੰਨ ਕੇ ਦੋ ਢਾਈ ਕਿਲੋ ਧਾਰਾਂ ਧੁਰਾਂ ਮਾਰ ਕੋ ਬੱਚੇ ਬੁੱਚੇ ਨੂੰ ਪਿਆ ਕੇ ਲਿਆਏ ਹੈਗੇ।
ਹੂੰ ਹੂੰ,
ਬਾਕੀ ਤੂੰ ਹੱਥ ਨੂੰ ਦੇਖੀ ਬਣਦੀ ਵੈੜ।
ਸਹੀ ਆ ਬਾਈ। ਹੂੰ, ਕੁਆਲਿਟੀ ਇੱਕ ਨੰਬਰ ਆ, ਬਾਕੀ ਠੰਡੀ ਆ ਯਾਰ, ਜਿਵੇਂ ਮਰਜ਼ੀ ਹੱਥ ਪੱਲਾ ਲਾਈ ਚੱਲ।
ਬਾਕੀ ਇਹ ਬਰੀਡ ਦੀ ਮੰਗ ਬਹੁਤ ਆ ਬਈ।
ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ ਹਨਾ।
ਹਾਂ, ਬਾਕੀ ਦੇਖ ਲੈ ਸਲੀਨ ਵਰਗਾ ਪਿਆ ਪਿੰਡਾਂ, ਚਮਕ ਚਮਕ ਦੇਖ ਲੈ ਕਿੰਨੀ ਹੈਗੀ, ਐ ਨੀ ਕੋਈ ਖੁਸ਼ਕ ਜੀ ਹੈਗੀ।
ਹੂੰ, ਸਹੀ ਗੱਲ ਆ ਬਾਈ। ਹੂੰ, ਤੇ ਮੁੱਲ ਜਾਇਜ਼ ਹੋਊ ਭਰਾ?
ਦੇ ਮੁੱਲ ਜਮਾ ਜਾਇਜ਼ ਹੂ ਫੋਨ ਤੇ ਬਈ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਹੋਊਗਾ ਫੋਨ ਤੇ।
ਹਾਂ,
ਲੈ ਕਿਆ ਬਾਤ ਆ।
ਦੇਖ ਲੇਵਾ ਲੂਆ ਬੈਠਦਾ, ਚਾਰੇ ਪਾਸੇ ਇੱਕੋ ਦਾ ਮਗਰ ਮੂਹਰ ਦਾ ਲੇਵਾ ਹੈਗਾ।
ਬਾਕੀ ਹੂੰ, ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦੇ।
ਧਾਰਾਂ ਸੀਲ ਇੰਨੀ ਕਾ ਬਈ, ਭਾਵੇਂ ਆਈਂ ਬਈ ਆ ਥੱਲੇ, ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ, ਕਹਿਣਾ ਕੁਛ ਨਹੀਂ ਇਹਨੇ।
ਹੂੰ, ਠੀਕ ਆ। ਹੂੰ, ਠੀਕ ਆ। ਲੈ ਬਾਈ, ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ ਠੰਡੀ ਸੀ ਲੈ ਇੰਨੀ ਕਾ, ਚਾਹੇ ਐਂ ਬਹਿ ਜਾ। ਚੂਣ ਬੜਾ ਚੰਗਾ ਨਾ, ਮੋਟੀ ਮੋਟੀ ਚਵਾਈ ਦੇਖੋ, ਚੂਣ ਲੈ ਖੜਕਾ ਸੁਣਦਾ, ਕਿਆ ਬਾਤ ਆ ਯਾਰ।
ਦੇਖ ਚਵਾਈ, ਚਵਾਈ ਥਣ ਬਾਹਲਾ ਨਹੀਂ ਆਇਆ ਚੰਗਾ, ਚਵਾਈ ਦਾ ਤਾਂ ਚੰਗੀ ਹੈ ਬਈ।
ਬਾਹਲੀ ਚੰਗੀ ਚਵਾਈ ਆ ਕਰਮ ਵਾਲੀ ਦੀ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਹਨਾ।
ਹਾਂ ਬਈ,
ਹੂੰ, ਲੈ ਚਵਾਈ ਤਾਂ ਇੱਕ ਨੰਬਰ ਆ ਬਾਈ, ਕਿਆ ਬਾਤ ਆ। ਬਾਕੀ ਥਣ ਹੀ ਦੱਸਦਾ ਯਾਰ, ਥਣ ਬਹੁਤ ਚੰਗਾ ਲੈ।
ਬਾਕੀ ਮੱਝਾਂ ਵਾਲਾ ਥਣ ਵੀ ਬੈਠ ਨੂੰ।
ਮਗਰਲੇ ਥਣ ਦੀ ਦੇਖੋ ਚਵਾਈ, ਖੜਕਾ ਸੁਣਦਾ ਵੀਡੀਓ 'ਚ ਚਵਾਈ ਦਾ ਕਿ ਨਹੀਂ।
ਹਾਂ ਬਈ, ਕਿਵੇਂ ਕੱਚੇ ਥਾਂ ਤੇ ਕਹਿੰਦੇ ਕੁੱਤੀਆਂ ਪੱਟੂ ਕੱਚੇ ਥਾਂ ਤਾਂ,
ਹੂੰ, ਦੇਖੀ ਸੱਚੀ ਗੱਲ ਆ ਬਈ, ਗੁੱਤੀਆਂ ਵਾਲਾ ਕੰਮ ਹੀ ਆ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਬਾਲਟੀ ਦੇਖੋ ਆਉਂਦੀ ਭੱਜੀ।
ਦੇਖ ਲਓ ਤਾਹਾਂ ਨੂੰ ਆਉਂਦੀ ਆ।
ਹੂੰ, ਲੈ ਜਮਾ ਬੌਲਾ ਬਾਈ, ਰੰਗ ਦੱਸਦਾ ਦੁੱਧ ਦਾ ਹਨਾ।
ਬਾਕੀ ਥਣ ਦੇਖ ਬੈਠ ਨੇ ਪਸਮਾ ਕੇ ਕਿੰਨਾ ਚੰਗਾ ਕਰਿਆਗਾ, ਕੋਈ ਆਪਾਂ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ।
ਹੂੰ, ਸਹੀ ਆ।
ਹਾਂ, ਬਾਕੀ ਇਹ ਬਰੀਡ ਦੀ ਮੰਗ ਬਹੁਤ ਆ।
ਹੂੰ,
ਬਾਕੀ ਵੱਡੀ ਬੁੱਢੀ ਬਾਈਆਂ ਬੁਈਆਂ ਦਿਖਾ ਦੇ ਬੈਡ 'ਚ ਕਿੰਨਾ ਗਾ।
ਸਹੀ ਗੱਲ। ਲੇਵਾ ਦੇਖ, ਲੇਵਾ ਬੜਾ ਚੰਗਾ ਕਰਮ ਵਾਲੀ ਦਾ।
ਹਾਂ ਬਈ,
ਤੇ ਬਾਕੀ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਪਹਿਲਾਂ ਵੀ ਬਾਈ ਦਾ ਜਾਇਜ਼ ਹੈ, ਛੋਟੀ ਨਾ ਮੰਨਿਓ ਬਾਈ।
ਜਾਇਜ਼ ਹੋਊਗਾ ਬੈਡ ਦੇ ਹਿਸਾਬ ਨਾਲ ਬਈ। ਬਾਕੀ ਵੱਡੀ ਬੈੜ ਹੈ, ਕੋਈ ਛੋਟੀ ਨਹੀਂ ਬਈ। ਹਾਂ,
ਠੀਕ ਆ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਆ,
ਇਹ ਵੀ ਸੂਈ ਆ, ਦੂਜਾ ਸੂਆ ਬੱਛੀ।
ਕਦੋਂ ਸੂਈ ਆ ਭਰਾ?
ਇਹਨੂੰ ਵੀ ਮੰਨ ਕੇ ਚਾਰ ਤੋਂ ਪੰਜ ਦਿਨ ਹੋ ਗਏ ਸੂਈ ਨੂੰ।
ਠੀਕ ਆ।
ਹਾਂ, ਬੱਛੀ ਆ ਬਈ, ਬਾਹਲੀ ਨਹੀਂ ਆਇਆ ਚੰਗਾ, ਕੁਆਲਿਟੀ ਦੇਖ ਤੂੰ ਬੱਚੇ ਦੀ।
ਬੱਚਾ ਕੀ ਦੇਤਾ ਇਹਨੇ? ਵੱਛੀ ਬੜੀ ਚੰਗੀ ਆ ਨਾ, ਕਿਆ ਬਾਤ ਆ। ਫਰੰਟ ਫਰੰਟ ਚੈੱਕ ਕਰ ਦੂ ਵੱਛੀ ਦਾ। ਹੂੰ, ਕੁਆਲਿਟੀ ਇੱਕ ਨੰਬਰ ਆ ਨਾ।
ਹਾਂ ਬਈ, ਦੇਖ ਬੱਚੇ ਡੱਬ ਪ੍ਰਿੰਟ ਕਿੰਨਾ ਕਹਿੰਦੇ ਬੱਚਾ ਉਨਾ ਹੀ ਚੰਗਾ ਹੈਗਾ।
ਹੂੰ ਹੂੰ, ਉਹਨੇ ਹੀ ਚੰਗਾ ਹੈ, ਕਹੀ ਹੈ, ਸਹੀ ਹੈ। ਲੈ ਕਿਆ ਬਾਤ ਆ, ਬਿਊਟੀ ਚੈੱਕ ਕਰ।
ਹਾਂ ਵੀ ਦੇਖ ਬਰੀਡ ਬਰੂਡ ਦੇਖ ਬੱਚੀ ਦੀ ਕਿੰਨੀ ਹੈਗੀ, ਬਹੁਤ ਨਿਆਇ ਚੰਗੀ ਹੈਗੀ।
ਹੂੰ, ਕਿਆ ਬਾਤ ਆ। ਦੋ ਨਗ ਮਿਲਨੇ ਆ, ਕੱਲੀ ਵੱਛੀ ਹੁਣ ਪਤਾ ਹੀ ਹੈ ਤੈਨੂੰ ਬਈ ਕਿੰਨੇ ਦੀ ਵਿਕ ਰਹੀ ਆ ਹੁਣ।
ਹਾਂ ਵੀ, ਹੁਣ ਬੱਚਿਆਂ ਦੀ ਡਿਮਾਂਡ ਕਿੰਨੀ ਹੈਗੀ।
ਹੂੰ, ਸਹੀ ਗੱਲ ਆ।
ਬਾਕੀ ਬੈਡ ਵੀ ਇੰਨੀ ਕਿ ਸੀਲ ਠੰਡੀ ਹੈਗੀ ਕਿ ਮਰਜੀ ਬਹਿ ਥੱਲੇ।
ਹੂੰ ਹੂੰ, ਤੇ ਕਦੋਂ ਸੂਈ ਇਹ?
ਇਹਨੂੰ ਵੀ ਮੰਨ ਕੇ ਪੰਜ ਤੋਂ ਛੇ ਦਿਨ ਹੋ ਗਏ ਸੂਈ ਨੂੰ।
ਠੀਕ ਆ।
ਹਾਂ, ਬੱਚੀ ਆ ਗਈ ਬਈ।
ਬੱਚਾ ਮਗਰ ਵੱਛੀ ਹੈ ਨਾ, ਵੱਛੀ ਬਹੁਤ ਚੰਗੀ ਹੈ, ਲੇਵਾ ਬਹੁਤ ਚੰਗਾ ਹਨਾ।
ਚਵਾਈ ਚੁਈ ਕਿਵੇਂ ਆ?
ਚਵਾਈ ਚੂ ਇੱਕ ਨੰਬਰ ਆ। ਬਾਕੀ ਵੀ ਸੀਲ ਠੰਡੀ ਇਹ ਵੀ ਬਹੁਤ ਆਈ ਕਰਕੇ ਡਰੀ ਜੇ ਜਾਂਦੀ ਹੈਗੀ, ਕਹਿਣਾ ਜਮੀ ਨਹੀਂ ਕੁਛ ਨੇ।
ਹੂੰ ਹੂੰ ਲੈ ਬਾਈ, ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਬੈਠਾ ਹੋਵੇ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਲੈ ਚਾਹੇ ਮਰਜ਼ੀ ਬੈਠ ਰਹੇ ਥੱਲੇ ਲਾ,
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਸਹੀ ਗੱਲ ਆ ਬਾਈ।
ਕੁਛ ਕਹਿਣਾ ਹੀ ਨਹੀਂ ਬੈਠਨੇ ਬਈ। ਹਾਂ, ਬਾਕੀ ਲੇਵਾ ਦਿਖਾ ਦੇ, ਫਿਟਿੰਗ ਕਿੰਨੀ ਚੰਗੀ ਆ ਬੱਚੀ ਦੀ ਲੇਵੇ ਦੀ,
ਹੂੰ ਲੇਵੇ ਦੀ ਫਿਟਿੰਗ ਬਾਹਲੀ ਤਕੜੀ ਆ ਕਰਮ ਵਾਲੀ ਦੀ।
ਬਹੁਤ ਨਜਾਇਜ਼ ਚੰਗੀ ਹੈਗੀ। ਥੋੜਾ ਉੱਪਰ ਆਇਆ ਮਾਨਦੀ ਆਈ ਕਰਕੇ ਦੇਖ ਲੈ, ਲੈ ਮਗਰ ਮੂਹਰ ਦਾ ਲੇਵਾ ਹੈਗਾ, ਐ ਨਹੀਂਗਾ ਕੱਲਾ ਮਗਰ ਜਿਹਾ ਮੂਹਰੇ ਹੈਗਾ, ਪੂਰਾ ਮਗਰ ਗਿੱਠ ਲੇਵਾ ਮੂਹਰ ਨੂੰ ਫਿਰਦਾ ਹੈਗਾ।
ਤੇ ਨਾੜਾਂ ਨੂੜਾਂ ਦੇਖੀ ਬਈ ਮੂਹਰੋਂ ਲੇਵੇ। ਹੂੰ ਸਹੀ ਗੱਲ ਆ ਬਾਈ। ਤੇ ਥਣ ਦੇ ਕਿੰਨਾ ਕਮਾਲ ਦਾ ਹਨਾ।
ਦੇਖ ਲੈ ਸੀਲ ਦੇਖ ਲੈ, ਬਾਕੀ ਭਾਵੇਂ ਧਾਰਾਂ ਮਾਰੀ ਜਾ, ਕਿਉਂ ਕਹਿਣਾ ਕੁਛ ਵੀ ਨਹੀਂਗਾ।
ਹੂੰ ਹੂੰ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ ਕਿਆ ਬਾਤ ਆ ਬਾਈ, ਲੇਵਾ ਦੇਖੋ ਲੈ ਮਗਰੋਂ, ਕਿਆ ਬਾਤ, ਫਿਟਿੰਗ ਚੈੱਕ ਕਰ ਲੇਵੇ ਦੀ ਹਨਾ, ਕਿਆ ਬਾਤ ਆ ਬਾਈ।
ਬਾਕੀ ਮਗਰੋਂ ਦਿਖਾ ਡਾਕਟਰ ਲੇਵਾ ਬੈਠਦਾ ਦੇ ਕਿੰਨਾ ਚੰਗਾ। ਹਾਂ ਬਈ, ਦੇਖ ਲੈ ਢਿੱਲਾਂ ਢੁੱਲਾਂ ਪੰਗਾ ਬੱਚੀ ਦੇ, ਇਹ ਤੂੰ ਹੱਥ ਨੂੰ ਦੇਖੀ ਬਣਦੀ ਬੱਚੀ।
ਹੂੰ ਠੀਕ ਆ ਬਾਈ।
ਹਾਂ
ਹੂੰ ਇਧਰੋਂ ਲੇਵਾ ਚੈੱਕ ਕਰਵਾਉਣਾ, ਇਧਰੋਂ ਵੀ ਲੇਵਾ ਬਹੁਤ ਚੰਗਾ, ਦੋਨੇ ਤਿੰਨੇ ਪਾਸੋਂ ਬਾਈ ਇੱਕੋ ਜਿਹਾ ਲੇਵਾ ਹਨਾ, ਕਿਆ ਬਾਤ ਹੈ।
ਹਾਂ ਬਈ, ਬਾਈ ਕਰਕੇ ਡਰਦੀ ਜੇ ਇਕੱਲੀ, ਕਹਿਣਾ ਜਮੀ ਨਹੀਂ ਕੁਛ।
ਹੂੰ ਠੀਕ ਆ,
ਪੂਰੀ ਜਵਾਨੀ 'ਚ ਪਈ ਆ ਬੱਚੀ। ਪੱਧਰ ਪੁੱਧਰ ਦਿਖਾ ਦੇ, ਜਰਸੀਆਂ 'ਚ ਪੈਂਦੀ ਹੈਗੀ।
ਸਹੀ ਗੱਲ ਆ।
ਬਾਕੀ ਚਮਕ ਚਮਕ ਦਿਖਾ ਦੇ ਬੱਚੀ ਦੀ ਕਿੰਨੀ ਹੈਗੀ।
ਹੂੰ ਸਹੀ ਗੱਲ ਆ।
ਬਾਕੀ ਕੋਈ ਛੋਟੀ ਨਾ ਮੰਨੇ ਬੱਚੀ ਨੂੰ ਵੀ, ਇਹਨੂੰ ਵੀ ਬਹੁਤ ਚੰਗਾ ਕੱਦ ਬੈੱਡ ਬੱਚੀ ਦਾ।
ਹੂੰ ਸਹੀ ਗੱਲ ਆ ਬਾਈ।
ਬਾਕੀ ਬਰੀਕੀ ਚ ਆ ਵੀ, ਐ ਨਹੀਂ ਕੋਈ ਮੋਟੇ ਪਿੰਡੇ ਚ ਆ ਗਈ।
ਹੂੰ ਹੂੰ ਖੋਲ ਦੇ ਬਾਈ, ਤੋਰ ਦੇ। ਮੁੱਲ ਜਾਇਜ਼ ਹੀ ਉੱਪਰਾ?
ਮੁੱਲ ਇਹਦਾ ਵੀ ਜਾਇਜ਼ ਹੋਵੇ ਜਮਾ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਣਾ, ਬੈੜ ਚੰਗੀ ਆ।
ਹਾਂ, ਬਾਕੀ ਬੱਚਾ ਬਹੁਤ ਨਜਾਇਜ਼ ਚੰਗਾ ਮਗਰ।
ਬੱਚਾ ਮਗਰ ਬੱਚੀ ਆ, ਬੱਚੀ ਵੀ ਇੱਕ ਨੰਬਰ ਵਾਲਾ, ਪੂਰਾ ਦੇਖੋ ਲੈ ਕਮਾਲ ਦਾ ਬਾਈ।
ਹਾਂ ਬਈ, ਬਾਕੀ ਦੁੱਧ ਬਾਹਲਾ ਨਹੀਂ ਬਈ, ਅੱਠ ਅੱਠ ਕਿਲੋ ਕਹਿੰਦੇ ਟਾਈਮ ਦਾ ਤਿਆਰ ਹੈਗਾ।
ਹੂੰ
ਦੁੱਧ ਬਾਹਲਾ ਨਹੀਂ, ਬੱਚੀ ਵੀਹ ਕਿਲੋ ਦੁੱਧ ਪਾ ਦੂਗੀ ਖੁੱਲਾ।
ਠੀਕ ਆ।
ਬਾਕੀ ਦੁੱਧ ਵੀ ਇਹਨਾਂ ਦਾ ਸੰਘਣਾ ਹੋਊਗਾ।
ਹੂੰ ਸਹੀ ਗੱਲ ਆ।
ਆਪਾਂ ਦੁੱਧ ਕਿਸੇ ਬੈਠ ਨਹੀਂ ਕਹਿ ਕੇ ਦੇਣੇ, ਆਪਦਾ ਦੇਖ ਲੈ ਬੰਦਾ ਵੀ ਕਿੰਨਾ ਕੁ ਚੋਲੂਗਾ।
ਹੂੰ ਬਾਕੀ ਤੋਹਫੇ ਆ ਗਰਮੀਆਂ ਦੇ ਹਨਾ, ਗਰਮੀ ਕੋਈ।
ਹਾਂ ਬਈ, ਨਾ ਗਰਮੀ ਮੰਨਣੀ ਆ ਨਾ ਕਰਨੀ ਹੈਗੀ, ਕਿ ਮਰਜ਼ੀ ਚੂਈ ਚਾਈ ਚੱਲ, ਇਹਨਾਂ ਨੂੰ ਕਹਿਣਾ ਤਾਂ ਇਹਨਾਂ ਨੇ ਕੁਛ ਵੀ ਨਹੀਂਗਾ।
ਹੂੰ ਮੱਝ ਨਾਲ ਦਾ ਦੁੱਧ ਦੋ ਜਮਾ ਕਰਮ ਵਾਲੀ।
ਹਾਂ,
ਲੈ ਲੇਵਾ ਦੇਖੋ, ਲੇਵਾ ਇੱਕ ਨੰਬਰ ਆ, ਫਿਟਿੰਗ ਬਾਹਲੀ ਤਗੜੀ ਆ।
ਲੇਵਾ ਦੇਖ ਲਾ, ਬਾਹਲੀ ਨਿਆਇ ਚੰਗੀ ਫਿਟਿੰਗ ਆਰਡਰ ਦੀ
ਹੂੰ ਬਰੀਡ ਤਾਂ ਇੱਕ ਨੰਬਰ ਆ ਯਾਰ ਹਨਾ।
ਇੱਕ ਨੰਬਰ ਆ। ਬਾਕੀ ਸੀਲ ਠੰਡੀ ਵੀ ਇੰਨੀ ਕੁ ਹੈਗੀ, ਅਮਾਈ ਬਹਿ ਜਾ।
ਹੂੰ ਨਹੀਂ ਬਹਿ ਜਾ, ਲੈ ਲੈ ਕੋਈ ਚੱਕਰ ਹੀ ਨਹੀਂਗਾ, ਜਿਵੇਂ ਮਰਜ਼ੀ ਬਹਿ ਜਾ, ਠੰਡੀ ਸੀਲ ਫੁੱਲ।
ਲੈ ਨਹੀਂ ਬਾਲਟੀ ਲੈ,
ਚਵਾਈ ਦਿਖਾਉਣੇ ਆ, ਲੈ ਚਵਾਈ ਦੇਖੋ ਬਾਈ, ਚੋਣ ਬੜਾ ਚੰਗਾ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਲੈ ਜੀ ਲੱਗਦਾ ਨਾ ਚਵਾਈ ਨੂੰ।
ਬਾਹਲਾ ਨਜਾਇਜ਼ ਚੰਗਾ ਝੋਣਾ ਵੀ। ਲੈ ਜੀ ਲੱਗਦਾ ਵੀ, ਕਹਿਣਾ ਤਾਂ ਕੁਛ ਵੀ ਨਹੀਂ ਕਹਿਣੇ, ਉੱਪਰ ਆਇਆ ਕਰੀ ਜਾਂਦੀ ਆਈ ਕਰਕੇ ਬੱਚੀ।
ਹੂੰ ਸਹੀ ਗੱਲ ਆ ਬਈ। ਹੂੰ ਸਹੀ ਗੱਲ ਆ, ਕਰ ਲੈਂਦੇ ਵਸਾਬ, ਕੋਈ ਨਹੀਂ ਬਾਈ, ਕਰ ਦੇ ਧਾਰਾ ਮਗਰ ਲੈਂ ਤੂੰ। ਲੈ ਚਵਾਈ ਕਰਮ ਵਾਲੀ ਦੀ ਇੱਕ ਨੰਬਰ ਆ, ਲੈ ਦੇਖੋ ਮੋਟਾ ਮੋਟਾ ਚੋਣ, ਕਿਆ ਬਾਤ ਆ, ਨਿਬੜਦੀ ਆ ਚਵਾਈ।
ਦੇਖ ਲੈ
ਹੂੰ
ਨਿਬੜਦੀ ਆ ਵੀ, ਚੋਣ ਤਾਂ ਇੰਨਾ ਚੰਗਾ ਹੈਗਾ, ਤੂੰ ਗੱਲਾਂ ਛੱਡ ਦੇ।
ਹੂੰ ਗੱਲਾਂ ਹੀ ਛੱਡ ਦੇ, ਸਹੀ ਗੱਲ ਆ। ਬਾਕੀ ਖੜਕਾ ਹੀ ਸੁਣਦਾ ਚਵਾਈ ਦਾ ਤਾਂ ਬਈ। ਲੈ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਨਿਬੜਦੀ ਆ ਚਵਾਈ।
ਲੈ ਮੂਹਰੇ ਥਾਣੇ ਭਾਵੇਂ ਦੁਬਾਰੇ ਦਿਖਾ ਦੇ,
ਹੂੰ ਲੈ ਕਿਆ ਬਾਤ ਆ, ਕਿਆ ਬਾਤ ਆ। ਲੈ ਹੂੰ ਲੈ ਬਾਈ, ਚਾਹੇ ਉਧਰ ਦੀ ਬਹਿ ਜਾ ਬਾਈ, ਕਹਿੰਦਾ ਠੰਡੀ ਸੀਲ ਆ, ਬਰੀਡ ਇੱਕ ਨੰਬਰ ਆ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਣੀ।
ਲੈ ਭਾਵੇਂ ਉੱਠ ਕੇ ਉਧਰ ਦੀ ਬਹਿ ਜਾ, ਉਹ ਕਹਿਣਾ ਕੁਛ ਵੀ ਨਹੀਂ ਕਹਿਣੇ। ਲੈ ਲੈ
ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਲੈ ਲੈ, ਕਹਿਣਾ ਕੁਛ ਵੀ ਨੀ। ਲੈ
ਕਿਆ ਬਾਤ ਆ ਯਾਰ, ਠੰਡੀ ਬਹੁਤ ਆ ਨਾ।
ਬਹੁਤ ਨਿਆਇ ਠੰਡੀ ਆ, ਪਰ ਡਰਦੀ ਜੇ ਅਗਲੀ ਜ਼ਰੂਰ।
ਹੂੰ, ਤੇ ਮੁੱਲ ਜਾਇਜ਼ ਹੋਊ ਬਾਈ?
ਮੁੱਲ ਜਮਾ ਜਾਇਜ਼ ਹੋਊਗਾ ਬਈ।
ਬਸ ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ ਤੇ ਸੂਈ ਸਵਾਈ ਬੱਚਾ ਮਗਰ।
ਬਾਕੀ ਬੱਚੀ ਦੀ ਕੁਆਲਿਟੀ ਦਿਖਾ ਦੇ ਕਿੰਨੀ ਚੰਗਾ, ਟੌਪ ਹੀ ਆ ਬੱਚੀ ਤਾਂ ਬਈ ਜਮਾ, ਡਾਇਮੰਡ ਪੀਸ ਹੀ ਆ ਬੱਚੀ ਤਾਂ ਇੱਕ ਤਰ੍ਹਾਂ ਦੀ।
ਸਹੀ ਗੱਲ ਆ ਬਾਈ, ਟੌਪ ਕਲਾਸ ਡਾਇਮੰਡ ਪੀਸ ਹੀ ਆ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਕਿ ਨਹੀਂ?
ਇਹਦੇ ਦੋ ਬਰੀਡਾਂ ਵੀ, ਇੱਕ ਜਰਸੀ ਤੇ ਐਚ ਐਫ ਦੀਆਂ ਦੋਨੇ।
ਸਹੀ ਗੱਲ ਆ, ਦੋ ਨਗ ਮਿਲਣੇ, ਦੋ ਹੀ ਬਰੀਡਾਂ ਮਿਲਣਗੀਆਂ।
ਹਾਂ ਬਈ,
ਅੱਗੇ ਵੀਰੇ ਲਾਸਟ ਤਿੰਨ ਨੰਬਰ ਕਿਹੜਾ ਸੂਆ ਵੀਰੇ?
ਇਹ ਵੀ ਦੂਜਾ ਸੂਆ ਬੱਚੀ ਸੂੰਦੀ ਹੈਗੀ, ਮੰਨ ਕੇ ਚੱਲ ਪੰਜ ਤੋਂ ਚਾਰ ਦਿਨ ਲੈ ਜੂਗੀ।
ਕਿੰਨੇ ਦਿਨ ਲਊ? ਪੰਜ ਤੋਂ ਚਾਰ ਦਿਨ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਹਾਂ, ਦੁੱਧ ਵੀ ਬਾਈ ਤੇਈ ਕਿਲੋ ਦਾ ਕਹਿੰਦੇ ਸੀ ਉਹ ਤਾਂ, ਆਪਾਂ ਕੁਛ ਨਹੀਂ ਕਹਿੰਦੇ, ਬਾਈ ਦੇ ਦੂ ਤੇਈ ਦੇ ਦੂਗੀ ਅਗਲਾ।
ਹੂੰ ਹੂੰ
ਬਾਕੀ ਦੇਖ ਲੈ ਸੀਲ ਠੰਡੀ ਇਹ ਵੀ ਬਥੇਰੀ ਹੈਗੀ। ਲੈ ਲੈ ਹੈ ਕੱਚੀ ਦੇਖ ਲੈ ਲੇਵਾ ਹੁਣ ਵੀ ਆਇਆ ਕਿ ਸੂਈ ਵੀ ਗਾਂ ਦਾ ਹੁੰਦਾ ਹੈਗਾ।
ਠੀਕ ਆ, ਲੇਵਾ ਦੇ ਹਨਾ, ਲੇਵਾ ਬਹੁਤ ਹੈ ਯਾਰ। ਹੂੰ, ਸਹੀ ਗੱਲ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਲੇਵੇ ਪੂਰਾ ਪੰਡ ਵਾਲਾ ਲੇਵਾ ਕਿ ਨਹੀਂ?
ਦੇਖ ਲੈ ਮਗਰੋਂ ਹੈ ਢਿੱਲਾਂ ਦੇਖ ਲੈ ਬਈ। ਹਾਂ ਦੇਖ ਥਣ ਦਿਖਾ ਦੇ ਬੱਚੀ ਦਾ ਕਿੰਨਾ ਚੰਗਾ।
ਹੂੰ, ਥਣ ਦਿਖਾ ਦੇ ਬਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਲੇਵਾ ਲੂਵਾ ਬਹੁਤ ਆ ਹਨਾ।
ਲੈ ਮੈਂ ਮੂਹਰ ਨੂੰ ਦਿਖਾ ਦੇ ਲੇਵਾ ਕਿੰਨਾ ਹੈਗਾ।
ਹੂੰ, ਲੈ ਬਾਈ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਲੈ ਗੁਲਾਬੀ ਥਣ ਲੱਗਿਆ ਹਨਾ।
ਦੇਖ ਲੈ ਗੁਲਾਬੀ ਗੁਲਾਬੀ ਥਣ ਲੱਗਾ, ਪੂਰਾ ਮੂਠੀ ਵਾਲਾ ਥਣ ਲੱਗਿਆ ਹੈਗਾ।
ਹੂੰ, ਲੇਵਾ ਦੇਖੀ ਯਾਰ, ਗਿੱਠ ਲੇਵਾ ਮੂੰਹ ਨੂੰ ਤਿਆਰ ਕਰਦੀ ਹੈ।
ਮੂਹਰ ਨੂੰ ਫਿਰ ਇਹਦਾ ਕਿੱਦੇ ਨੂੰ ਸੂਣਾ, ਪਤਾ ਨਹੀਂ ਕੀ ਕਰਨਾ, ਲੇਵਾ ਕਿੰਨਾ ਕੁ ਬਣਾ ਜੂ ਬੱਚੀ ਇਹ ਤਾਂ।
ਹੂੰ, ਸਹੀ ਗੱਲ ਆ। ਬਾਕੀ ਚਮਕ ਫੁੱਲ ਆ, ਚੰਗੀ ਆ, ਬਰੀਡ ਇੱਕ ਨੰਬਰ ਆ
ਸਲੀਣ ਵਰਗੀ ਪਈ ਐ, ਗੋਲ ਪਈ ਆ ਚਾਰੇ ਪਾਸੋਂ ਬੱਚੀ, ਕਿਸੇ ਪਾਸੋਂ ਲਿੱਸੀ ਲੈ ਵੀ ਨਹੀਂ, ਕੱਲੀ ਛੋਟੀ ਛੋਟੀ ਜ਼ਰੂਰ ਹੈਗੀ।
ਫੁੱਲ। ਸਹੀ ਗੱਲ ਆ ਬਾਈ, ਖੋ ਉਹਨਾਂ ਹੀ ਲੇਵਾਗਾ, ਸਹੀ ਗੱਲ ਆ।
ਓਨੀ ਬੈੜ ਆ ਤੇ ਓਨੇ ਹੀ ਲੇਵਾਗਾ। ਹੈ ਕਿਤੇ ਸੂਣ ਦੇ ਬਈ, ਉਹਦੇ ਦੇਖੀ ਬੈੜ ਨੇ ਕਿੰਨੀ ਤਿਆਰ ਹੋਣਾਗਾ।
ਹੂੰ, ਸਹੀ ਗੱਲ ਆ ਬਾਈ।
ਬਾਕੀ ਚਮਕ ਚਮਕ ਦਿਖਾ ਦੇ ਬੱਚੀ ਦੀ, ਫੇਸ ਬਿਊਟੀ ਕਿੰਨੀ ਕਹਦੇ ਓਨੀ ਚੰਗੀ ਹੈਗੀ।
ਹੂੰ, ਸਹੀ ਗੱਲ ਆ ਬਾਈ, ਬਰੀਡ ਇੱਕ ਨੰਬਰ ਆ, ਲੇਵਾ ਇੱਕ ਨੰਬਰ ਆ, ਤੋਰਾ ਦੇ।
ਫਾਸਟ ਫਾਸਟ ਤੁਰਦੀ ਆ ਦੇਖ ਲਾ, ਕਿਵੇਂ ਸੂਈ ਵੀ ਗਾਂ ਦਾ ਲੇਵਾ ਹੁੰਦਾ ਐ ਲੇਵਾ ਹੁਣ ਵੀ ਗੱਭਣ ਥੱਲੇ ਕੋਈ ਹਜੇ ਪੁੜਾ ਨਹੀਂ ਦਵਾਇਆ ਬੱਚੀ ਨੇ।
ਹੂੰ, ਸਹੀ ਗੱਲ ਆ। ਹੂੰ, ਸਹੀ ਆ।
ਦੇਖ ਲਾ ਦਿਨ ਉਹਦਾ ਕਹਿੰਦੀ ਪੰਜ ਤੋਂ ਛੇ ਦਿਨ ਪਏ ਹੈਗੇ, ਪੰਜ ਛੇ ਦਿਨ ਲੈ ਗਈ ਬੈਠ ਨੇ ਕਮਾਲਾਂ ਕਰ ਦੇਣੀਆਂ ਲੇਵੇ ਲੂਵੇ ਲੱਗਦਾ
ਮੈਂ ਕਹਿੰਦਾ ਪੂਰਾ ਐ ਪੰਡ ਵਾਲਾ ਲੇਵਾ ਤਿਆਰ ਕਰਨਾ, ਜਿਹੜੇ ਹਿਸਾਬ ਨਾਲ ਤਿਆਰੀ ਆ ਨਾ ਬੈਠ ਦੀ ਦੱਸਦੀ ਆ ਕਿ ਨਹੀਂ?
ਦੇ। ਹਾਂ ਫਾਸਟ ਫਾਸਟ ਤੁਰਦੀ ਆ ਹੁਣ ਵੀ ਬੱਚੀ।
ਹੂੰ, ਤੇ ਮੁੱਲ ਵੀਰੇ ਜਾਇਜ਼ ਹੋਊ?
ਮੁੱਲ ਜਮਾ ਜਾਇਜ਼ ਹੋਊ ਬਈ।
ਠੀਕ ਆ।
ਬਾਕੀ ਵਜਨ ਦੇਖ ਲੈ ਬੈਠ 'ਚ ਕਿੰਨਾ ਹੈਗਾ, ਐ ਪਈ ਆ ਗੋਲ ਜਮਾ ਬੱਚੀ,
ਹੂੰ, ਸਹੀ ਗੱਲ ਆ ਬਈ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਮੁੱਲ ਹੋਊਗਾ ਫੋਨ ਤੇ। ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ।
ਜਾਇਜ਼ ਆ ਬਈ।
ਠੰਡੀ ਸੀਲ ਫੁੱਲ ਆ, ਬਰੀਡ ਵਾਲੀ, ਜਾਤ ਵਾਲੀ।
ਬਾਕੀ ਦਿਖਾ ਦੇ ਤਾਹਾਂ ਤੋਹਾਂ ਤੋਂ ਕੱਦ ਦਿਖਾ ਦੇ ਵੀ, ਨਾਲ ਖੜ ਕੇ ਦਿਖਾ ਦਿੰਦੇ ਆ ਕੱਦ ਆਪਾਂ।
ਹਾਂ ਲੈ ਬਾਈ ਕੱਦ ਦਾ ਅੰਦਾਜ਼ਾ ਲਾ ਲਿਓ।
ਹਾਂ ਅਗਲਾ ਆਪੇ ਪਤਾ ਕਰ ਲੂਗਾ ਵੀ ਕਿੰਨਾ ਕੱਦ ਹੈਗਾ ਬੈੜ ਦਾ।
ਹੂੰ, ਸਹੀ ਗੱਲ ਆ ਬਾਈ, ਬਰੀਡ ਬਹੁਤ ਆ ਨਾ ਬੈਠ ਤੇ।
ਬਰੀਡ ਬਹੁਤ ਚੰਗਾ, ਬਾਕੀ ਚਮਕ ਬਹੁਤ ਆ ਬਈ, ਕੋਈ ਐ ਨੀ ਖੁਸ਼ਕ ਜੀ ਬੈੜ ਹੈਗੀ, ਬਾਕੀ ਲੇਵੇ ਵਾਲੀ ਹੈਗੀ।
ਹੂੰ, ਸਹੀ ਗੱਲ ਆ ਬਾਈ, ਖੁਸ਼ਕ ਜੀ ਨਹੀਂ ਹੈਗੀ, ਲੇਵਾ ਲੂਵਾ ਦੇ। ਹੂੰ, ਤੇ ਨਗਸੀ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ।
ਹਾਂ।
ਧੰਨਵਾਦ ਬਾਈ।